ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਰਦੇ ਨੇ ਕਿ ਸਰ ਉਹ ਲੋਕ ਕਿਵੇਂ ਦੇਖਦੇ ਨੇ ਦਿੱਲੀ ਦੇ ਵਿੱਚ ਕਾਂਗਰਸ ਦੇ ਜਿਹੜਾ ਆਮ ਆਦਮੀ ਪਾਰਟੀ ਦਾ ਸਮਝੌਤਾ ਜਿਹੜਾ ਉਹ ਕਿਤੇ ਨਾ ਕਿਤੇ ਟੁੱਟਦਾ ਨਾ ਜਾ ਰਿਹਾ ਹੈ ਤੇ ਰਹਿਣ ਦਾ ਕੋਈ ਵੀ ਹੱਕ ਨਹੀਂ ਹੈਗਾ ਉਹਨੂੰ ਸੱਤਾਤ ਨਹੀਂ ਰਹਿਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ ਉਹ ਦੇਖੋ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ ਬਹੁਤ ਅੱਗ ਜਿਹੜੀ ਆ ਉਹ ਕਿਸਾਨਾਂ ਦੇ ਖਿਲਾਫ ਬਹੁਤ ਸਾਰੇ ਵਰਗਾਂ ਦੇ ਖਿਲਾਫ ਉਗਲੀ ਸੀਗੀ ਬਹੁਤ ਸਾਰੀ ਗਲਤ ਬਿਆਨਬਾਜ਼ੀ ਕੀਤੀ ਸੀਗੀ 24 ਸਾਲਾਂ ਬਾਅਦ ਇਹ ਕੋਲੀਸ਼ਨ ਗਵਰਨਮੈਂਟ ਚ ਆ ਰਹੇ ਨੇਗੇ ਇੱਥੋਂ ਪਤਾ ਲੱਗਦਾ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਲੋਕਾਂ 'ਚ ਲੋਕਪ੍ਰਿਅਤਾ ਉਹ ਕਿੰਨੀ ਜ਼ਿਆਦਾ ਘਟੀ ਆ ਔਰ ਲੋਕ ਕਿੰਨੀ ਵੱਡੀ ਨਫ਼ਰਤ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਰਦੇ ਨੇਗੇ 400 ਸੀਟਾਂ ਦਾ ਨਾਅਰਾ ਦੇਣ ਵਾਲੀ ਜਿਹੜੀ ਪਾਰਟੀ ਸੀ ਅੱਜ ਉਹ ਲਗਭਗ 250 ਸੀਟਾਂ ਤੇ ਸਿਮਟ ਗਈ 240 ਸੀਟਾਂ ਤੇ ਸਿਮਟ ਗਈ ਸਿਮਟ ਗਈ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਨੈਤਿਕ ਤੌਰ ਤੇ ਸੱਤਾ 'ਚ ਰਹਿਣ ਦਾ ਕੋਈ ਵੀ ਹੱਕ ਨਹੀਂ ਹੈਗਾ ਉਹਨੂੰ ਸੱਤਾ 'ਚ ਨਹੀਂ ਰਹਿਣਾ ਚਾਹੀਦਾ ਔਰ ਪ੍ਰਧਾਨ ਮੰਤਰੀ મોદી ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ ਉਹ ਨੈਤਿਕਤਾ ਗਵਾ ਚੁੱਕੇ ਨੇਗੇ ਉਹਨਾਂ ਨੇ 400 ਤੋਂ ਵੱਧਾਂ ਦਿੱਤਾ ਸੀਗਾ ਹੁਣ ਉਹ ਅੱਜ 240 ਤੇ ਆ ਚੁੱਕੇ ਨੇ ਸਾਰੇ ਉਹਨੂੰ ਕਿਵੇਂ ਦੇਖਦੇ ਹੋ ਦਿੱਲੀ ਦੇ ਵਿੱਚ ਕਾਂਗਰਸ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਸਮਝੌਤਾ ਜੀਆ ਉਹ ਕਿਤੇ ਨਾ ਕਿਤੇ ਟੁੱਟਦਾ ਨਜ਼ਾਰਾ ਦੇਖੋ ਇੰਡੀਆ ਆਲਾਈਐਂਸ ਜਿਹੜਾ ਹੋਇਆ ਸੀਗਾ ਉਹ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਲਈ ਹੋਇਆ ਸੀ ਕਿ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਹੋਣੀ ਆ ਉਹਦੇ ਲਈ ਇੰਡੀਆ ਆਲਾਈਐਂਸ ਹੋਇਆ ਸੀਗਾ ਰਾਜਾਂ ਦੀਆਂ ਚੋਣਾਂ ਲੱਗੀਆਂ ਚਾਹ ਪੰਜਾਬ ਦੀ ਆ ਚਾਹ ਹਰਿਆਣਾ ਦੀ ਆ ਚਾਹ ਦਿੱਲੀ ਦੀ ਆ ਉਹਦੇ ਸਾਡਾ ਪਹਿਲੇ ਫੈਸਲਾ ਸੀਗਾ ਕਿ ਅਸੀਂ ਵੱਖ-ਵੱਖ ਹੋ ਕੇ ਲੜਾਂਗੇ ਸੋ ਅਸੀਂ ਤਾਂ ਆਲਰੇਡੀ ਇਹ ਡਿਸਾਈਡ ਸੀਗਾ ਕਿ ਜਿਹੜੀ ਨੈਸ਼ਨਲ ਲੈਵਲ ਤੇ ਆ ਅਸੀਂ ਇਕੱਠੇ ਆ ਪਰ ਲਿਕੇ ਸਟੇਟਾਂ ਦਾ ਅਸੀਂ ਅਲੱਗ-ਅਲ ਤਾਂ ਉਹਨੂੰ ਕਿਵੇਂ ਦੇਖ ਰਹੇ ਹੋ ਐਮਪੀ ਚੁਣੇ ਗਏ ਨੇ ਕੰਗਰਾਂ ਨੌਰਥ ਉਹਨਾਂ ਦੇ ਥੱਪੜ ਵੱਜਿਆ ਲੋਟੀ ਵੱਲੋਂ ਉਹਨੂੰ ਕਿਵੇਂ ਦੇਖਦੇ ਆ ਦੇਖੋ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ ਬਹੁਤ ਅੱਗ ਜਿਹੜੀ ਆ ਉਹ ਕਿਸਾਨਾਂ ਦੇ ਖਿਲਾਫ ਬਹੁਤ ਸਾਰੇ ਵਰਗਾਂ ਦੇ ਖਿਲਾਫ ਉਗਲੀ ਸੀਗੀ ਬਹੁਤ ਸਾਰੀ ਗਲਤ ਬਿਆਨਵਾਜੀ ਕੀਤੀ ਸੀਗੀ ਉਹਦਾ ਨਤੀਜਾਗਾ ਪਰ ਲੇਕਿਨ ਮੈਂ ਸਮਝਦਾ ਹੈ ਅਵਾਇਡ ਹੋ ਸਕਦਾ ਸੀ ਇਸ ਤਰ੍ਹਾਂ ਦਾ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਪਰ ਲੇਕਿਨ ਜੋ ਵੀ ਹੋਇਆ ਮਾੜਾ ਹੋਇਆਗਾ ਸੋ ਕੰਗੜਾ ਰਾਤ ਨੂੰ ਵੀ ਜਾਂ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਨੂੰ ਜਿਹੜੇ ਸੰਜਮ ਦੇ ਨਾਲ ਆਪਣੀ ਭਾਸ਼ਾ ਦਾ ਪ੍ਰਯੋਗ ਕਰਨਾ ਚਾਹੀਦਾ